ਖੰਨਾ ਨੇੜਲੇ ਪਿੰਡ ਕੌੜੀ ਦੇ ਲੋਕਾਂ ਦੇ ਵੱਲੋਂ ਪਰਵਾਸੀਆਂ ਨੂੰ ਕਮਰਾ ਤੇ ਜ਼ਮੀਨ ਨਾ ਦੇਣ ਦਾ ਐਲਾਨ ਕੀਤਾ ਗਿਆ ਸੀ ਤੇ ਇਸ ਐਲਾਨ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਐਤਵਾਰ ਨੂੰ ਪਿੰਡ ਕੌੜੀ 'ਚ ਵੱਡੀ ਮੀਟਿੰਗ ਦਾ ਸੱਦਾ ਵੀ ਦਿੱਤਾ ਸੀ। ਤੇ ਇਹ ਮਾਮਲਾ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਹੁਣ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਆਪਣਾ ਫੈਸਲਾ ਵਾਪਸ ਲੈ ਲਿੱਤਾ ਹੈ। ਤਾਂ ਪੁਲਿਸ ਵੱਲੋਂ ਵੀ ਪਿੰਡ ਦੇ ਵਿੱਚ ਪਹੁੰਚ ਕੇ ਇਸ ਦੀ ਜਾਂਚ ਕੀਤੀ ਗਈ ਹੈ ਤੇ ਮਾਮਲਾ ਬੱਚਿਆਂ ਦੀ ਲੜਾਈ ਦਾ ਦੱਸਿਆ ਜਾ ਰਿਹਾ ਹੈ। ਤਾਂ ਮੀਡੀਆ ਦੇ ਵੱਲੋਂ ਇਸ ਵੀਡੀਓ ਸੰਬੰਧੀ ਪਿੰਡ ਕੌੜੀ ਪਹੁੰਚ ਕੇ ਗੱਲਬਾਤ ਕੀਤੀ ਤਾਂ ਪਰਮਜੀਤ ਸਿੰਘ ਫੌਜੀ ਨੇ ਕਿਹਾ ਕਿ ਜੋ ਵੀਡੀਓ ਦੇ ਵਿੱਚ ਬੋਲ ਰਹੇ ਹੋ, ਉਹ ਗੁੱਸੇ ਦੇ ਵਿੱਚ ਆ ਕੇ ਕਹਿ ਦਿੱਤਾ ਹੈ। ਕੋਈ ਵੀ ਵਿਅਕਤੀ ਪਿੰਡ ਦੇ ਵਿੱਚ ਬਾਹਰੀ ਮਜ਼ਦੂਰਾਂ ਨੂੰ ਜ਼ਮੀਨ ਵੇਚਣ, ਮਕਾਨ ਕਿਰਾਏ ਤੇ ਦੇਣ ਅਤੇ ਘਰ ਬਣਾਉਣ ਦੀ ਇਜਾਜ਼ਤ ਨਹੀਂ ਦੇਵੇਗਾ। ਉਹਨਾਂ ਕਿਹਾ ਕਿ ਉਹਨਾਂ ਨੇ ਗਲਤੀ ਮੰਨ ਲਈ ਹੈ, ਜਿਸ ਦੇ ਨਾਲ ਮਸਲਾ ਹੱਲ ਹੋ ਗਿਆ ਹੈ।
ਨਾਮ ਹੈ ਜੀ ਤੁਹਾਡਾ?
ਮੇਰਾ ਪਰਮਜੀਤ ਸਿੰਘ ਫੌਜੀ।
ਪਰਮਜੀਤ ਸਿੰਘ, ਕਿ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਮਤੇ ਪਾ ਕੇ ਕੱਢੇ ਜਾਣਗੇ, ਤਾਂ ਕੀ ਹੈਗਾ ਜੀ ਉਹ ਪੂਰਾ ਮਾਮਲਾ?
ਇਹ ਕੋਈ ਵੱਡਾ ਮਸਲਾ ਨਹੀਂ ਜੀ, ਸਾਡਾ ਜਿਹੜਾ ਆਪਸ ਵਿੱਚ ਹੀ ਸੀਗਾ ਪਿੰਡ ਦਾ ਇਹਨਾਂ ਨਾਲ। ਇਹਨਾਂ ਨੂੰ ਅਸੀਂ ਜਿਹਨਾਂ ਨੇ ਗਲਤੀ ਕੀਤੀ ਸੀ, ਅਸੀਂ ਪਿੰਡ 'ਚ ਬੈਠ ਕੇ ਲੈਵਲ ਤੇ ਸੁਲਝਾ ਲਿਆ ਤੇ ਬਾਕੀ ਅਸੀਂ ਪੁਲਿਸ ਨੂੰ ਆਪਣੀ ਅਗਲੀ ਦਰਖਾਸਤ ਦੇਤੀ ਵੀ ਜੇ ਗਲਤੀ ਮੰਨ ਲਈ ਵੀ ਅੱਗੇ ਤੋਂ ਪੁਲਿਸ ਨੂੰ ਜਾ ਕੇ ਜੋ ਕਾਰਵਾਈ ਕਰਨਗੇ, ਇਹਨਾਂ ਨੂੰ ਆਪਾਂ ਸਮਝਾਉਣਾ ਹੀ ਆ। ਇਹਨਾਂ ਦਾ ਕੋਈ ਵੈਰ ਵਿਰੋਧ ਆਪਣਾ ਹੈ ਨਹੀਂ। ਅੱਗੇ ਤੋਂ ਜਾਣੀ ਇਹਨਾਂ ਨੂੰ ਕੰਟਰੋਲ ਕਰਨਗੇ, ਅਸੀਂ ਪਿੰਡ ਵਾਸੀ ਵੀ ਕਰਨਗੇ, ਇਹ ਵੀ ਕਰਨਗੇ।
ਨਹੀਂ, ਜਿਵੇਂ ਹੁਣ ਪਿੰਡ ਵਾਲਿਆਂ ਨੂੰ ਬਾਹਰ ਕੱਢਣ ਦੀ ਗੱਲ ਕਹੀ ਗਈ ਸੀ, ਹੁਣ ਕੀ ਹੈਗਾ ਜਿਹੜਾ ਕੱਲ ਦਾ ਇੱਕ ਮੀਟਿੰਗ ਰੱਖੀ ਆ ਵੱਡੀ, ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕੀ ਹੈਗਾ ਬੱਚੇ?
ਉਹ ਜੀ ਕੋਈ ਸਾਡਾ ਕੱਢਣ ਦਾ ਕੋਈ ਇਰਾਦਾ ਨਹੀਂ, ਕੁਛ ਨਹੀਂ ਸੀਗਾ, ਇਹ ਤਾਂ ਇਹਨੂੰ ਕੋਈ ਚੇਤਾਵਨੀ ਦਿੱਤੀ ਹੈ ਬਸ।
ਤੇ ਕੋਈ ਪਿੰਡ ਦੇ ਕੱਲ ਨੂੰ ਜਿਹੜੀ ਹੈਗੀ ਹੈ ਕੋਈ ਤੁਹਾਡੀ ਵੱਡੀ ਉਹ?
ਨਹੀਂ ਅਜੇ ਫਿਲਹਾਲ ਕੋਈ, ਚਲੋ।
ਨਹੀਂ, ਹੁਣ ਜਿਹੜੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਜਾਂ ਇਹਨਾਂ ਨੂੰ ਕੰਮ ਦੇਣ ਦੀ ਸੀ, ਉਹ ਕੀ ਕਰ ਦਿੱਤਾ ਗਿਆ ਜੀ ਤੁਹਾਡਾ?
ਉਹ ਹੁਣ ਪਿੰਡ ਲੈਵਲ ਤੇ ਅਸੀਂ ਉਹਨੂੰ ਸੋਲਵ ਕਰ ਲਿਆ ਜੀ, ਬਸ ਠੀਕ ਹੈ।
ਨਹੀਂ, ਹੁਣ ਉਹ ਇੱਥੇ ਰਹਿਣਗੇ ਜਾਂ ਕੱਢੇ ਜਾਣਗੇ ਜੀ ਪਿੰਡ ਤੋਂ ਬਾਹਰ?
ਨਹੀਂ ਕੱਢੇ ਜਾਣੇ, ਕੀ ਕਰਨਾ।
ਹਾਂਜੀ।
ਜੇ ਗਲਤੀ ਕਰਨਗੇ ਫਿਰ ਗਾਂਹ ਸਟੈਪ ਦੇਖਾਂਗੇ। ਹੁਣ ਜੇ ਸਟੈਪ ਟੂ ਸਟੈਪ ਕੋਈ ਗਲਤੀ ਕਰਨਗੇ, ਕ੍ਰਾਈਮ ਕਰਨਗੇ, ਪੁਲਿਸ ਨੂੰ ਇਨਫੋਰਮੇਸ਼ਨ ਕਰਾਂਗੇ, ਅਸੀਂ ਦੱਸਾਂਗੇ, ਉਹ ਤੋਂ ਬਾਅਦ ਫਿਰ ਪਿੰਡ ਲੈਵਲ ਤੇ ਬਹਿ ਕੇ ਫਿਰ ਦੇਖਾਂਗੇ ਕੀ।
ਇਹ ਇਹਨਾਂ ਨੇ ਜੀ ਛੇੜਖਾਨੀ ਕਰੀ ਸੀ ਥੋੜੀ ਜਿਹੀ ਕੁੜੀਆਂ ਨਾਲ, ਉਸ ਕਰਕੇ ਪਿੰਡ ਦੇ ਵਿੱਚ ਵੀ ਰੋਹ ਜਿਹਾ ਥੋੜਾ ਫੈਲਿਆ ਸੀਗਾ ਤੇ ਇਹ ਪਰਮਜੀਤ ਸਿੰਘ ਇਹ ਮੇਰੇ ਆਏ ਉੱਥੇ, ਇਹਨਾਂ ਨੇ ਕੱਢਣਾ, ਪਰ ਉਹਦੇ ਵਿੱਚ ਕੱਢਣ ਵਾਲੀ ਅਸੀਂ ਕੋਈ ਗੱਲ ਨਹੀਂ ਹਜੇ ਕੀਤੀ ਤੇ ਉਹਦੇ ਵਿੱਚ ਅਸੀਂ ਬਹਿ ਕੇ ਇਹਨਾਂ ਦਾ ਮਸਲਾ ਸੋਲਵ ਕਰਤਾ। ਉਹ ਬੱਚਿਆਂ ਨੇ ਗਲਤੀ ਮੰਨ ਲਈ ਤੇ ਪਿੰਡ ਵਿੱਚ ਉਦੋਂ ਨਹੀਂ ਕੱਢਿਆ ਜਾਊਗਾ ਇਹਨਾਂ ਨੂੰ।
ਤੇ ਹੁਣ ਜੀ ਸਾਰਾ ਮਸਲਾ ਹੱਲ
ਸਾਰਾ ਮਸਲਾ ਜੋ ਕੱਲ ਦੀ ਇਹਨਾਂ ਸਾਡੀ ਰੱਖੀ ਸੀ ਮੀਟਿੰਗ, ਉਹ ਕੈਂਸਲ ਕਰਤੀ ਕਿਉਂਕਿ ਇਹ ਮਸਲਾ ਸਾਡਾ ਸੋਲਵ ਹੋ ਗਿਆ, ਇਹਨਾਂ ਨੇ ਗਲਤੀ ਮੰਨ ਲਈ ਤੇ ਪਿੰਡ ਵਾਸੀ ਵੀ ਸਭ ਠੀਕ ਨੇ ਕਹਿੰਦੇ ਜੀ।
ਤੇ ਹੁਣ ਭਾਈਚਾਰਾ ਪ੍ਰਵਾਸੀਆਂ
ਹਾਂ, ਪ੍ਰਵਾਸੀਆਂ ਨਾਲ ਉਹੀ ਭਾਈਚਾਰਾ ਰਹੂ, ਉੱਕਣੇ ਰਹਿਣਗੇ, ਕੋਈ ਇਹਨਾਂ ਨੂੰ ਇੱਥੋਂ ਬਾਹਰ ਨਹੀਂ ਕੱਢਿਆ ਜਾਊ।
आपका नाम क्या है?
मेरा नाम राम कुमार सहनी है जी।
हाँ जी।
मैं इस ਪਿੰਡ में 32 साल हो गया। मैं सारी भाई बंधु सरपंच साहब को मैं साथ बैठा हूँ। जरा बंदे गलती करूँगा उन्होंने भारी से भारी सजा मैं करवाने के लिए तैयार बैठा हूँ सरपंच साहब के आगे। और ਪਿੰਡ के बीच में रहने वाले आदमी हूँ, समाज में रहने वाले आदमी हूँ, मैं हर तरह का आदमी हूँ।
नहीं, जो वीडियो हुई थी वायरल भी गांव से निकाला जाएगा, वो मसला हल हो गया?
वो मसला हल हो गया जी, उन्हें समस्या हल हो गया।
क्या बोले हैं सरपंच?
और सरपंच साहब बोले कि जो मजदूर है जी उन्होंने निकालना नहीं है, सब मसला हल हो गया, मैं ਇੱਥੇ रहूँगा, सब भाईचारा मिल के हम।
जी, मुकेश कुमार जी।
मुकेश कुमार जी, आज जो इकट्ठ हुआ यहाँ पे, एक वीडियो वायरल हुई थी।
हाँ जी।
उसमें बोला गया था कि गांव से प्रवासियों को निकाला जाएगा। इस मकसद में आज इकट्ठ हुआ, तो क्या हुआ?
ਅੱਜ ਐਸਾ ਹੈ ਜੀ ਕਿ ਜੋ ਇਕੱਠ ਹੋਇਆ ਸੀ ਅੱਜ ਸਾਰਾ ਸਰਪੰਚ ਸਾਹਿਬ ਸਾਰੇ ਇਕੱਠੇ ਹੋਏ ਸੀ ਤੇ ਗੱਲ ਹੈ ਕਿ ਹੁਣ ਸਾਡਾ ਮਸਲਾ ਹੋ ਗਿਆ ਹੱਲ, ਠੀਕ ਹੈ ਜੀ। ਤੇ ਮਸਲਾ ਸਾਰਾ ਹੱਲ ਹੋ ਗਿਆ। ਹੁਣ ਨਾ ਮਤਲਬ ਹਮ ਲੋਗ ਸਾਰੇ ਰਲ ਮਿਲ ਕੇ रहेंगे, ਠੀਕ ਹੈ। ਹੁਣ ਨਾ ਕਿਸੇ ਨੂੰ ਕੱਢਣਾ, ਨਾ ਕਿਸੇ ਨੇ, ਸਾਰਾ ਫੈਸਲਾ ਹੋ ਗਿਆ ਆਪਣਾ।
ਜਿਹੜਾ ਕੋਈ ਪ੍ਰਵਾਸੀ ਗਲਤੀ ਕਰੂਗਾ ਤਾਂ ਉਹਦੇ ਨਾਲ?
ਹਾਂ, ਜਿਹੜਾ ਗਲਤੀ ਕਰੂਗਾ ਉਹਨੂੰ ਅਸੀਂ ਫੜਾਂਗੇ, ਸਰਪੰਚ ਸਾਹਿਬ ਨੂੰ ਦੇਵਾਂਗੇ, ਉਹਦੇ ਉੱਤੇ ਜਿਹੜੀ ਮਰਜ਼ੀ ਕਾਰਵਾਈ ਕਰੇ, ਠੀਕ ਹੈ ਜੀ।
ਜਿਹੜਾ ਵੀ ਕੋਈ ਗਲਤ
ਹਾਂ, ਜਿਹੜਾ ਵੀ ਕੋਈ ਗਲਤ ਹੋਊਗਾ।
ਉਹ ਪਿੰਡ ਦੇ ਨਾਲ ਸਾਥ ਦੇਣਗੇ ਤੁਸੀਂ?
ਹਾਂਜੀ, ਬਰਾਬਰ ਖੜੇ ਹਾਂ ਜੀ, ਪਿੰਡ ਦੇ ਨਾਲ ਖੜੇ ਹਾਂ, ਠੀਕ ਹੈ।
ਹਾਂਜੀ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਮੈਟਰ ਸਾਡੇ ਧਿਆਨ 'ਚ ਆਇਆ ਸੀ। ਸਾਡੇ ਕੋਲੇ ਕੋਈ ਇਹਦੀ ਕੰਪਲੇਂਟ ਵਗੈਰਾ ਨਹੀਂ ਸੀ ਆਈ ਤੇ ਉੱਥੇ ਜਦੋਂ ਮੌਕੇ ਤੇ SHO ਸਾਹਿਬ ਨੂੰ ਵੀ ਭੇਜਿਆ ਗਿਆ ਤੇ ਹੋਰ ਜਾ ਕੇ ਪਤਾ ਕੀਤਾ ਗਿਆ ਤਾਂ ਪਤਾ ਲੱਗਿਆ ਵੀ ਇੱਕ ਕੋਈ ਬੱਚਿਆਂ ਦੀ ਛੋਟੀ ਮੋਟੀ ਲੜਾਈ ਕਰਕੇ ਗਲਤਫਹਿਮੀਆਂ ਵੱਧ ਗਈਆਂ ਸੀਗੀਆਂ, ਬਟ ਪਿੰਡ ਦੇ ਮੁਤਬਰ ਲੋਕਾਂ ਨੇ ਹੀ ਪਿੰਡ ਲੈਵਲ ਤੇ ਹੀ ਉਹਨੂੰ ਮੈਟਰ ਨੂੰ ਸੋਲਵ ਕਰ ਲਿਆ ਤੇ ਹੁਣ ਕੋਈ ਵੀ ਆਪਸੀ ਭਾਈਚਾਰੇ 'ਚ ਜਾਂ ਕੋਈ ਉਹੋ ਜਿਹੀ ਗੱਲ ਨਹੀਂ ਹੈ, ਲਾਅ ਐਂਡ ਆਰਡਰ the situation ਨਹੀਂ ਹੈ। ਤੇ ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕਰ ਰਹੇ ਹੋ, ਉਹ ਵੀ ਪਿੰਡ ਵਾਲਿਆਂ ਨੇ ਆਪਣੇ ਤੌਰ ਤੇ ਹੀ ਕੈਂਸਲ ਕਰ ਦਿੱਤੀ ਹੈ ਤੇ ਹੁਣ।